ਇਹ ਹੁਣ ਆਈ ਹੈ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਜੋ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਨੂੰ ਲੈ ਕੇ ਅੱਜ ਐਸਡੀਐਮ ਦਫ਼ਤਰ ਦੀਨਾਨਗਰ ਮੂਹਰੇ ਇਲਾਕਾ ਪੱਧਰੀ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਦੇ ਵਿੱਚ ਸਾਡੀ ਜਿਹੜੀ ਮੰਗਾਂ ਨੇ, ਉਹਦੇ ਵਿੱਚ ਜਿਹੜੀ ਪਹਿਲੀ ਮੰਗ ਹੈ, ਹੜ੍ਹਾਂ ਅਤੇ ਬਾਰਿਸ਼ਾਂ ਕਰਕੇ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਦੇ ਵਿੱਚ ਜਿਹੜੀ ਲਿਸਟ ਤਿਆਰ ਹੋਈ ਹੈ, ਉਹਦੇ ਵਿੱਚ ਵਿਤਕਰੇਬਾਜ਼ੀ ਹੋਈ ਹੈ। ਇਸ ਵਿਤਕਰੇਬਾਜ਼ੀ ਦੇ ਖਿਲਾਫ ਅਸੀਂ ਪਹਿਲਾਂ ਵੀ 23 ਸਤੰਬਰ ਨੂੰ ਡੀਸੀ ਸਾਹਿਬ ਨੂੰ ਲਿਸਟਾਂ ਬਣਾ ਕੇ ਦੇ ਚੁੱਕੇ ਹਾਂ, ਪਰ ਲਿਸਟਾਂ ਬਣਾ ਕੇ ਦਿੱਤੇ ਹੋਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅਸੀਂ ਦੁਬਾਰਾ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਜਿਹੜੇ ਵੱਖੋ ਵੱਖ ਵਿਧਾਨ ਸਭਾਈ ਹਲਕੇ ਨੇ, ਐਸਡੀਐਮ ਦਫ਼ਤਰ ਨੇ, ਤੁਸੀਂ ਉੱਥੋਂ ਜਾ ਕੇ ਪਤਾ ਕਰੋ, ਅਸੀਂ ਡਿਸਪੈਚ ਨੰਬਰ ਲਾ ਕੇ ਉੱਥੇ ਤੁਹਾਡੇ ਪਹੁੰਚਾਤੇ ਹੋਏ ਨੇ ਲਿਸਟਾਂ ਨੰਬਰ। ਅਸੀਂ ਕਿਹਾ ਚਲੋ ਠੀਕ ਹੈ, ਤੇ ਇਸ ਕਰਕੇ ਆਪਾਂ ਧਰਨਾ ਪ੍ਰਦਰਸ਼ਨ ਕੀਤਾ, ਨੰਬਰ 1। ਨੰਬਰ 2, ਜਿਹੜੇ ਘਰਾਂ ਦੇ ਮਾਲਕੀ ਹੱਕ, ਸਾਡੇ ਲੋਕਾਂ ਨੂੰ ਕਿੰਨੀ ਮਾੜੀ ਗੱਲ ਹੈ ਕਿ 1947 ਤੋਂ ਲੈ ਕੇ ਅੱਜ ਤੱਕ ਵੀ ਜਿਹੜੇ ਘਰਾਂ ਦੇ ਮਾਲਕੀ ਹੱਕ ਨਹੀਂ ਮਿਲੇ। ਹਾਲਾਂਕਿ ਪੰਡਿਤ ਜਵਾਹਰ ਲਾਲ ਨਹਿਰੂ ਨੇ 1952 ਦੇ ਵਿੱਚ ਇਹ ਐਲਾਨ ਕੀਤਾ ਸੀ ਕਿ ਜੇ ਕੁੱਲੀ ਗੁੱਲੀ ਜੁੱਲੀ ਹਰ ਇੱਕ ਤਰ੍ਹਾਂ ਦੇ ਅਧਿਕਾਰ ਮਿਲਣਗੇ, ਪਰ ਅਫਸੋਸ 1952 ਲੰਘਿਆ ਤੇ ਅੱਜ ਅਸੀਂ 2025 ਦੇ ਵਿੱਚ ਆ, ਅੱਜ ਤੱਕ ਵੀ ਸਾਡੇ ਮਜ਼ਦੂਰਾਂ ਨੂੰ ਜਿਹੜੇ ਘਰਾਂ ਦੇ ਮਾਲਕੀ ਹੱਕ ਨਹੀਂ ਮਿਲੇ ਤੇ ਨਾ ਰਜਿਸਟਰੀਆਂ ਹੋਈਆਂ ਨੇ ਸਾਡੇ ਨਾਂ ਤੇ। ਤੇ ਇਸ ਤੋਂ ਇਲਾਵਾ 5-5 ਮਰਲੇ ਪਲਾਟ, ਹਾਲਾਂਕਿ ਸਾਡੀ ਮੰਗ 10-10 ਮਰਲੇ ਪਲਾਟ ਦੀ ਹੈ, ਪਰ ਪ੍ਰਸ਼ਾਸਨ ਕਹਿੰਦਾ 5-5 ਮਰਲੇ ਪਲਾਟ ਦੀ ਯੋਜਨਾ ਆ, ਪਰ ਉਹ ਯੋਜਨਾ ਸਿਰਫ ਕਾਗਜ਼ਾਂ ਦਾ ਸ਼ਿੰਗਾਰ ਬਣ ਕੇ ਰਹਿ ਚੁੱਕੀ ਹੈ। ਅੱਜ ਤੱਕ ਵੀ ਸਾਡੇ ਮਜ਼ਦੂਰਾਂ ਨੂੰ ਜਿਹੜੇ 5-5 ਮਰਲੇ ਪਲਾਟ ਹੈ, ਉਹ ਨਸੀਬ ਨਹੀਂ ਹੋਏ। ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਮਜ਼ਦੂਰ ਨੇ, ਉਹਨਾਂ ਨੂੰ ਅੱਜ ਤੱਕ ਜਿਹੜੇ 5-5 ਮਰਲੇ ਪਲਾਟ ਅਲਾਟ ਕਿਉਂ ਨਹੀਂ ਹੋਏ? ਇਸ ਕਰਕੇ ਸਾਡੇ ਮਜ਼ਦੂਰਾਂ ਨੂੰ ਜਿਹੜੇ 5-5 ਮਰਲੇ ਪਲਾਟ ਅਲਾਟ ਹੋਣੇ ਚਾਹੀਦੇ ਨੇ ਤੇ ਉਸਾਰੀ ਲਈ ਘੱਟੋ ਘੱਟ ਸਾਨੂੰ 5 ਲੱਖ ਰੁਪਈਆ ਮੁਹੱਈਆ ਹੋਣਾ ਚਾਹੀਦਾ। ਤੇ ਇਸ ਤੋਂ ਇਲਾਵਾ ਜਿਹੜੇ ਕਰਜ਼ੇ ਨੇ, ਸਾਡੇ ਸਾਰੇ ਮਜ਼ਦੂਰਾਂ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਨੇ, ਬਿਨਾਂ ਸ਼ਰਤ ਮਾਫ ਹੋਣੇ ਚਾਹੀਦੇ ਨੇ, ਚਾਹੇ ਸਰਕਾਰੀ ਨੇ। ਪਹਿਲੀ ਗੱਲ, ਸਰਕਾਰੀ ਮਜ਼ਦੂਰ ਕਰਜ਼ਾ ਮਿਲਦਾ ਹੀ ਨਹੀਂ, ਤੇ ਜਿਹੜੇ ਗੈਰ ਸਰਕਾਰੀ ਨੇ, ਫਾਈਨਾਂਸ ਕੰਪਨੀਆਂ ਵਾਲੇ ਜਿਹੜੇ ਕਰਜ਼ੇ ਦਿੰਦੇ ਨੇ, ਤੁਹਾਨੂੰ ਪਤਾ ਹੀ ਹੈ ਉਹਦਾ ਕਿੰਨਾ ਜ਼ਿਆਦਾ ਭੁਗਤਾਨ ਕਰਨਾ ਪੈਂਦਾ, ਜੇ ਦਾੜ੍ਹੀ ਨਾਲ ਮੁੱਛਾਂ ਲੰਬੀਆਂ ਹੋ ਜਾਂਦੀਆਂ ਨੇ। ਇਸ ਕਰਕੇ ਸਾਡੀ ਮੰਗ ਹੈ ਕਿ ਉਹ ਸਾਡੇ ਕਰਜ਼ੇ ਜਿਹੜੇ ਮਾਫ ਕੀਤੇ ਜਾਣ ਤੇ ਸਾਨੂੰ ਵੀ ਜੋ ਕਾਨੂੰਨ ਬਣਿਆ ਉਹਦੇ ਮੁਤਾਬਕ ਸਹਿਕਾਰੀ ਸੁਸਾਇਟੀਆਂ ਦੇ ਮੈਂਬਰ ਬਣਾ ਕੇ ਸਬਸਿਡੀ ਤਹਿਤ ਸਾਨੂੰ ਕਰਜ਼ਾ ਦੇਣਾ ਯਕੀਨੀ ਬਣਾਇਆ ਜਾਵੇ। ਇਸੇ ਤਰ੍ਹਾਂ ਜਿਹੜਾ ਨਰੇਗਾ ਆ, ਨਰੇਗਾ 100 ਦਿਨ ਦੇ ਰੁਜ਼ਗਾਰ ਦੀ 2005 ਵਿੱਚ ਗਰੰਟੀ ਸਕੀਮ ਪਾਸ ਹੋਈ ਸੀ, ਪਰ ਕਾਨੂੰਨ ਬਣੇ ਹੋਣ ਦੇ ਬਾਵਜੂਦ ਵੀ ਅੱਜ ਤੱਕ ਵੀ ਜਿਹੜਾ ਨਰੇਗਾ ਦਾ ਕੰਮਕਾਰ ਹੈ, ਮਿਲਣਾ ਤਾਂ ਕੀ ਸੀ, ਉਲਟਾ ਕੇਂਦਰ ਸਰਕਾਰ ਨੇ ਕੀਤਾ ਕੀ ਹੈ ਭਲਾ? ਕੇਂਦਰ ਚਾਹੇ ਪੰਜਾਬ ਸਰਕਾਰ, ਕੋਈ ਵੀ ਸਰਕਾਰ ਹੈ, ਸਭ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਕੰਮ ਤਾਂ ਕੀ ਮਿਲਣਾ ਸੀ, ਨਹਿਰਾਂ, ਕੱਸੀਆਂ, ਖਾਲਾਂ, ਡਰੇਨਾਂ, ਬਰਮਿਆਂ, ਸੜਕਾਂ 'ਤੇ ਮਿੱਟੀ ਪਾਉਣ ਦਾ ਕੰਮ ਤੇ ਸਫਾਈ ਦਾ ਕੰਮ ਸਾਰਾ ਕੁਝ ਬੰਦ ਕਰਤਾ। ਕਹਿਣ ਤੋਂ ਭਾਵ ਨਰੇਗਾ ਨੂੰ ਹੌਲੀ ਹੌਲੀ ਇਹ ਸਰਕਾਰ ਜਿਹੜੀ ਹੈ ਬੰਦ ਕਰਨ ਤੇ ਰਾਹ ਤੇ ਆ, ਹਾਸ਼ੀਏ ਉੱਪਰ ਧੱਕ ਰਹੀ ਹੈ। ਹਾਲਾਂਕਿ ਕਾਨੂੰਨ ਬਣਿਆ ਹੋਇਆ, ਸ਼ਰੇਆਮ ਉਲਟਾ ਵਾੜ ਖੇਤ ਨੂੰ ਖਾਣ ਵਾਲੀ ਜਿਹੜੀ ਕਹਾਵਤ ਆ ਪੂਰੀ ਕੀਤੀ ਜਾ ਰਹੀ ਹੈ। ਸੋ ਇਸ ਤੋਂ ਇਲਾਵਾ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਰਾਸ਼ਨ, ਭਗਵੰਤ ਮਾਨ ਕਹਿੰਦਾ ਸੀ ਕਿ ਘਰ ਘਰ ਰਾਸ਼ਨ ਪਹੁੰਚਾਇਆ ਜਾਵੇਗਾ, ਪਰ ਘਰ ਘਰ ਰਾਸ਼ਨ ਤਾਂ ਕੀ ਪਹੁੰਚਣਾ ਸੀ, ਜਿਹੜਾ ਮਾੜਾ ਮੋਟਾ ਵੀ ਮਿਲਦਾ ਰਿਹਾ ਸੀ ਉਹ 'ਚ ਵੀ ਕਟੌਤੀ ਕਰਤੀ। ਹੁਣ ਆ ਜਾ ਕੇ ਕਣਕ ਮਿਲਦੀ ਹੈ, ਜਿਹੜੀ ਕਣਕ ਮਿਲਦੀ ਹੈ ਉਹ ਵੀ ਜਿਹੜੀ ਡਿਪੂਆਂ 'ਤੇ ਮਿਲਦੀ ਹੈ, ਜਿੰਨੀ ਮਿਲਦੀ ਹੈ ਉਹਦੇ ਵਿੱਚ ਵੀ ਕਟੌਤੀ ਹੁੰਦੀ ਹੈ, ਕਿਸੇ ਨੂੰ 3 ਕਿਲੋ ਘੱਟ, ਕਿਸੇ ਨੂੰ 4 ਕਿਲੋ ਘੱਟ ਦਿੱਤੀ ਜਾਂਦੀ ਹੈ ਤੇ ਬੋਰੀਆਂ ਵੀ ਵਾਪਸ ਲਈ ਜਾਂਦੀਆਂ ਨੇ। ਇਹ ਵੀ ਧੱਕਾ ਆ, ਵੀ ਬੇਇਨਸਾਫੀ ਹੈ। ਅਸੀਂ ਇਹ ਮੰਗ ਕਰਦੇ ਹਾਂ ਜਿੰਨੀ ਕਣਕ ਸਾਨੂੰ ਮਿਲਣੀ ਚਾਹੀਦੀ ਹੈ ਪੂਰੀ ਮਿਲੇ। ਅੱਵਲ ਸਾਡੀ ਮੰਗ ਹੈ ਕਿ ਸਾਨੂੰ ਰਸੋਈ ਵਿੱਚ ਵਰਤਿਆ ਜਾਣ ਵਾਲਾ ਹਰ ਇੱਕ ਤਰ੍ਹਾਂ ਦਾ ਸਮਾਨ ਮਿਲਣਾ ਚਾਹੀਦਾ, ਯਕੀਨੀ ਹੋਵੇ। ਇਸੇ ਤਰ੍ਹਾਂ ਜੋ ਬੁਢਾਪਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ ਉਹ ਜਿਹਦੀ ਉਮਰ ਹੈ ਉਹ ਮਰਦਾਂ ਦੀ 58 ਸਾਲ ਹੋਵੇ ਤੇ ਔਰਤਾਂ ਦੀ 55 ਸਾਲ ਹੋਵੇ। ਵਿਡੰਬਣਾ ਇਹ ਹੈ ਕਿ ਹੈਰਾਨੀ ਦੀ ਗੱਲ ਇਹ ਹੈ ਕਿ ਬੰਦਿਆਂ ਦੀ ਉਮਰ ਜਿਹੜੀ ਮਜ਼ਦੂਰਾਂ ਦੀ ਖਾਸ ਕਰਕੇ ਬੁਢਾਪਾ ਪੈਨਸ਼ਨ ਦੀ, ਚਾਹੇ ਮਜ਼ਦੂਰ ਨੇ ਚਾਹੇ ਕੋਈ ਹੋਰ ਵੀ ਜਾਤ ਨਾਲ ਸੰਬੰਧਿਤ ਨੇ, ਜਿਹੜੀ ਉਹ ਉਮਰ ਰੱਖੀ ਹੋਈ ਹੈ ਉਹ 65 ਸਾਲ ਹੈ। ਕਿੰਨੀ ਮਾੜੀ ਗੱਲ ਹੈ। ਉਮਰ ਜੋ ਮੁਲਾਜ਼ਮਾਂ ਦੀ 58 ਸਾਲ ਹੈ ਪਰ ਮਜ਼ਦੂਰਾਂ ਦੀ 65 ਸਾਲ ਰੱਖੀ ਹੋਈ ਹੈ। ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਅਸੀਂ ਮੰਗ ਕਰਦੇ ਹਾਂ ਕਿ 58 ਸਾਲ ਉਮਰ ਹੋਵੇ ਤੇ ਔਰਤਾਂ ਦੀ 55 ਸਾਲ ਉਮਰ ਹੋਏ, ਜਿਹੜੀ ਬੁਢਾਪਾ ਪੈਨਸ਼ਨ ਹੈ ਉਹ 'ਚ ਵਾਧਾ ਹੋਏ, ਕਿਉਂਕਿ ਮਹਿੰਗਾਈ ਬਹੁਤ ਵੱਧ ਗਈ ਹੈ ਤੇ ਜਿਹੜੀ ਬੁਢਾਪਾ ਪੈਨਸ਼ਨ ਹੈ ਘੱਟੋ ਘੱਟ ਸਾਡੀ ਮੰਗ ਹੈ 5000 ਰੁਪਇਆ ਹੋਵੇ। ਇਸੇ ਤਰ੍ਹਾਂ ਜਿਹੜੀ ਦਿਹਾੜੀ ਹੈ ਉਹ ਦਿਹਾੜੀ ਵਿੱਚ ਮਹਿੰਗਾਈ ਅਨੁਸਾਰ ਵਾਧਾ ਹੋਵੇ ਤੇ ਘੱਟੋ ਘੱਟ 700 ਰੁਪਇਆ ਸਾਡੀ ਜਿਹੜੀ ਹੈ ਉਹ ਦਿਹਾੜੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਜਿਹੜਾ ਸ਼ਗਨ ਸਕੀਮ ਹੈ, ਸ਼ਗਨ ਦਾ ਮਤਲਬ ਹੀ ਪਹਿਲਾਂ ਜਿਹੜੇ ਪੈਸੇ ਦੇਣੇ ਹੁੰਦੇ ਆ, ਪਰ ਸ਼ਗਨ ਸਕੀਮ ਜੇ ਦੇਖਿਆ ਜਾਵੇ ਉਹ ਵੀ 6-6 ਸਾਲ ਹੋ ਗਏ, 7-7 ਸਾਲ ਹੋ ਗਏ ਵਿਆਹ ਹੋਇਆਂ ਨੂੰ ਕੁੜੀਆਂ ਦੇ, ਪਰ ਉਹਨਾਂ ਨੂੰ ਸ਼ਗਨ ਸਕੀਮ ਦੇ ਅੱਜ ਤੱਕ ਵੀ ਜਿਹੜੇ ਪੈਸੇ ਨੇ ਉਹ ਨਸੀਬ ਨਹੀਂ ਹੋਵੇ।
ਤੇ ਇਸੇ ਤਰ੍ਹਾਂ ਜੇ ਬੱਚਿਆਂ ਨੂੰ ਸਕੂਲਾਂ 'ਚ ਜਿਹੜੇ ਵਜ਼ੀਫੇ ਮਿਲਦੇ ਨੇ, ਉਹ ਵੀ ਬੰਦ ਨੇ। ਤੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਮਜ਼ਦੂਰਾਂ ਨੂੰ ਕਾਨੂੰਨ ਮੁਤਾਬਕ ਮਿਲਣੀ ਚਾਹੀਦੀਆਂ ਨੇ, ਪਰ ਉਹ ਨਹੀਂ ਮਿਲਦੀਆਂ। ਇਸ ਤੋਂ ਇਲਾਵਾ ਜਿਹੜਾ ਜ਼ਮੀਨ ਹੱਦਬੰਦੀ ਕਾਨੂੰਨ ਹੈ, ਜਿਹੜਾ ਬਣਿਆ ਹੋਇਆ ਕਿ 17.5 ਕਿੱਲਿਆਂ ਤੋਂ ਉੱਪਰ ਕੋਈ ਜ਼ਮੀਨ ਨਹੀਂ ਰੱਖ ਸਕਦਾ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ 17.5 ਕਿੱਲਿਆਂ ਦਾ ਕਾਨੂੰਨ ਬਣੇ ਹੋਣ ਦੇ ਬਾਵਜੂਦ ਵੀ, ਜਿਹਦਾ ਨਾਂ ਹੈ ਜ਼ਮੀਨ ਹੱਦਬੰਦੀ ਕਾਨੂੰਨ, ਉਹ ਬਣੇ ਹੋਣ ਦੇ ਬਾਵਜੂਦ ਵੀ ਉਹ ਕਾਨੂੰਨ ਕਾਗਜ਼ਾਂ ਦਾ ਸ਼ਿੰਗਾਰ ਹੀ ਇਕੱਲਾ ਨਹੀਂ ਬਣਿਆ ਹੋਇਆ, ਉਹਨੂੰ ਲਾਗੂ ਹੀ ਨਹੀਂ ਕੀਤਾ ਜਾ ਰਿਹਾ। 37 20 100 ਵਾਲਾ ਪੂਰੀ ਤਰ੍ਹਾਂ ਹਿਸਾਬ ਕਿਤਾਬ ਇਸ ਸਿਸਟਮ ਦੇ ਅੰਦਰ ਚੱਲ ਰਿਹਾ। ਜਿਹੜਾ ਮਜ਼ਦੂਰ ਹੈ, ਉਹਦੀ ਕੋਈ ਸੁਣਵਾਈ ਨਹੀਂ ਹੈ। ਅੱਜ ਵੀ ਉਹ ਧਰਨਾ ਲਾਇਆ, ਵੱਡੀ ਗਿਣਤੀ ਜਿਹੜੇ ਲੋਕ ਦਰਾਂਗਲਾ ਅਤੇ ਦੀਨਾਨਗਰ ਬਲਾਕ ਦੇ ਪਹੁੰਚੇ ਸੀ, ਵਿਧਾਨ ਸਭਾ ਹਲਕਾ ਜਿਹੜਾ ਦੀਨਾਨਗਰ ਪੈਂਦਾ, ਐਸਡੀਐਮ ਦਫ਼ਤਰ ਮੂਹਰੇ ਧਰਨੇ ਦੇ ਰੂਪ ਵਿੱਚ। ਤੇ ਉਹਦੇ ਵਿੱਚ ਐਸਡੀਐਮ ਸਾਹਿਬ ਨੂੰ ਜਦੋਂ ਮਿਲੇ ਆ, ਅੰਦਰ ਮੀਟਿੰਗ ਹੋਈ ਆ ਉਹਨਾਂ ਨਾਲ ਬਕਾਇਦਾ ਰੂਪ ਵਿੱਚ, ਤਾਂ ਉਹਨਾਂ ਨੇ ਜਿਹੜੀਆਂ ਮੰਗਾਂ ਉਹਨਾਂ ਨਾਲ ਸੰਬੰਧਿਤ ਨੇ, ਉਹਨਾਂ ਨੇ ਭਰੋਸਾ ਦਵਾਇਆ ਆ ਕਿ ਹਰ ਹਾਲਤ ਵਿੱਚ ਇਹ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਉਹਦੇ ਵਿੱਚ ਹੈਰਾਨੀਜਨਕ ਮਾਮਲਾ ਇਹ ਵੀ ਹੈ, ਪਿੰਡ ਅਵਾਂਖਾ ਬਲਾਕ ਦੀਨਾਨਗਰ ਦੇ ਵਿੱਚ ਜਿਹੜਾ ਪੈਂਦਾ ਹੈ, ਉੱਥੇ ਜਿਹੜਾ ਨਰੇਗਾ ਦਾ ਸਾਡੇ ਮਜ਼ਦੂਰਾਂ ਨੇ ਕੰਮ ਕੀਤਾ ਹੋਇਆ ਸੀ, ਜਿਹੜੀ ਇਸ ਸਮੇਂ ਦਿਹਾੜੀ 346 ਰੁਪਏ ਆ, ਪਰ ਅਵਾਂਖਾ ਦੇ ਅੰਦਰ ਮਜ਼ਦੂਰਾਂ ਨੂੰ ਜੋ ਮਸਟਰੋਲ ਦੇ ਰਾਹੀਂ ਦਿਹਾੜੀ ਮਿਲੀ ਹੈ, ਦੋ ਮਸਟਰੋਲਾਂ ਵਿੱਚ ਸਿਰਫ 1 ਰੁਪਿਆ ਪ੍ਰਤੀ ਦਿਨ ਦਿਹਾੜੀ ਮਿਲੀ ਹੈ। ਐਸਡੀਐਮ ਆਪ ਸੁਣ ਕੇ ਹੈਰਾਨ ਹੋ ਗਿਆ, 1 ਰੁਪਿਆ ਦਿਹਾੜੀ। ਕਹਿੰਦੇ ਕੋਈ ਗੱਲ ਨਹੀਂ, ਮੈਂ ਇਸ ਮਾਮਲੇ ਤੇ ਫੌਰੀ ਐਕਸ਼ਨ ਲਵਾਂਗਾ, ਤੁਹਾਨੂੰ ਭਰੋਸਾ ਦਵਾਨਾ, ਜਿਹੜੀਆਂ ਮੰਗਾਂ ਮੇਰੇ ਨਾਲ ਸੰਬੰਧਿਤ ਨੇ ਉਹ ਮੈਂ ਹੱਲ ਕਰਾਂਗਾ ਤੇ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਮੰਗਾਂ ਦਾ ਤੁਹਾਡਾ ਮੰਗ ਪੱਤਰ ਮੇਰੇ ਕੋਲ ਆਇਆ ਜੋ ਸੌਂਪਿਆ, ਇਹਨੂੰ ਲੈ ਕੇ ਮੈਂ ਅਧਿਕਾਰੀਆਂ ਦੀ ਜਲਦੀ ਹੀ ਮੀਟਿੰਗ ਕਰਕੇ ਉਹਨਾਂ ਨੂੰ ਪੁੱਛਾਂਗਾ, ਪੁੱਛ ਪੜਤਾਲ ਕਰਾਂਗਾ ਕਿ ਦਫ਼ਤਰਾਂ ਦੇ ਅੰਦਰ ਤੁਸੀਂ ਇਹ ਮਜ਼ਦੂਰਾਂ ਨਾਲ ਧੱਕੇ ਧੋੜੇ ਬੇਇਨਸਾਫੀ ਕਿਉਂ ਕਰਦੇ ਹੋ। ਤੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਤੇ ਬਾਹਰ ਆ ਕੇ ਨਾਇਬ ਤਹਿਸੀਲਦਾਰ ਨੇ ਵੀ ਜੋ ਉਹਨਾਂ ਦੀ ਵਰਡਿੰਗ ਹੈ ਬਾਹਰ ਆ ਕੇ ਬੋਲੀ ਹੈ ਤੇ ਕਿਹਾ ਕਿ ਠੀਕ ਹੈ ਕਿ ਜਿਹੜਾ ਤੁਸੀਂ ਧਰਨਾ ਆ ਜਿਹੜਾ ਲਾਇਆ, ਉਹ ਤੁਹਾਡੀਆਂ ਜਿਹੜੀਆਂ ਮੰਗਾਂ ਮੇਰੇ ਨਾਲ ਸੰਬੰਧਿਤ ਨੇ, ਉਹ ਮੈਂ ਵਿਸ਼ਵਾਸ ਦਵਾਨਾ ਉਹ ਹਰ ਹਾਲਤ ਵਿੱਚ ਹੱਲ ਕੀਤੀਆਂ ਜਾਣਗੀਆਂ। ਇਹਦੇ ਨਾਲ ਹੀ ਜੋ ਧਰਨਾ ਪ੍ਰਦਰਸ਼ਨ ਹੈ ਪੂਰੇ ਜੋਸ਼ੋ ਖਰੋਸ਼ ਦੇ ਨਾਲ ਨਾਅਰੇਬਾਜ਼ੀ ਕਰਦੇ ਹੋਏ ਸਮਾਪਤ ਹੋਇਆ ਤੇ ਹੁਣ ਜਿਹੜੇ ਲੋਕ ਨੇ ਪਿੰਡਾਂ ਦੇ ਵਿੱਚ ਆਪਣੇ ਆਪਣੇ ਘਰੇ ਜਾ ਚੁੱਕੇ ਨੇ, ਪੂਰਾ ਉਤਸ਼ਾਹ ਵਾਲਾ ਮਾਹੌਲ ਲੈ ਗਏ ਨੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਹੋਰ ਵੀ ਪਿੰਡਾਂ ਵਿੱਚ ਜਿਹੜੀ ਜਥੇਬੰਦੀ ਆ ਉਹਨੂੰ ਵਿਸ਼ਾਲ ਕਰਾਂਗੇ। ਸੋ ਲੋਕਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਪਿਆਰੇ ਲੋਕੋ, ਕਿ ਸਾਡੇ ਲੋਕਾਂ ਕੋਲ ਇੱਕੋ ਇੱਕ ਹੱਲ ਹੈ, ਏਕਾ ਤੇ ਸੰਘਰਸ਼। 1952 ਤੋਂ ਲੈ ਕੇ ਹਰ ਇੱਕ ਸਰਕਾਰ ਨੂੰ ਪਰਖ ਕੇ ਦੇਖ ਲਿਆ। ਤੀਜਾ ਬਦਲ ਦੇ ਨਾਂ ਹੇਠ ਆਈ ਭਗਵੰਤ ਮਾਨ ਸਰਕਾਰ, ਉਹਨੂੰ ਵੀ ਲੋਕਾਂ ਨੇ ਪਰਖ ਕੇ ਦੇਖ ਲਿਆ। ਉਹਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਹਜ਼ਾਰ ਹਜ਼ਾਰ ਰੁਪਇਆ ਔਰਤਾਂ ਦੇ ਖਾਤੇ 'ਚ ਪਾਉਣਾ ਤੇ ਬੜੀ ਦੂਰ ਦੀ ਗੱਲ ਹੈ, ਸਭ ਚੋਣ ਜੁਮਲਾ ਹੀ ਸਾਬਤ ਹੋਇਆ। ਅਸੀਂ ਕਹਾਂਗੇ ਕਿ ਭਗਵੰਤ ਮਾਨ ਨੇ ਸ਼ਹੀਦੇ ਆਜ਼ਮ ਭਗਤ ਸਿੰਘ ਦਾ ਹੱਥ ਵਿੱਚ ਜਿਹੜਾ ਤਸਵੀਰ ਫੜੀ ਆ, ਫੋਟੋ ਫੜੀ ਆ, ਉਹਦੇ ਨਾਲ ਵੀ ਉਹਨੇ ਧੋਖਾਧੜੀ ਕੀਤੀ ਹੈ। ਮਤਲਬ ਵੀ ਧੋਖਾਧੜੀ ਇਕੱਲੀ ਨਹੀਂ ਕੀਤੀ, ਲੋਕਾਂ ਨੂੰ ਗੁੰਮਰਾਹ ਕੀਤਾ ਆ। ਲੋਕ ਉਹਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਮੇਰਾ ਕਹਿਣ ਤੋਂ ਭਾਵ ਹੈ, ਇਹ ਸਭ ਸਰਕਾਰਾਂ, ਸਭ ਹਾਕਮ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਆਓ ਸੰਘਰਸ਼ਾਂ ਦੇ ਰਾਹ ਪਈਏ, ਤਦ ਹੀ ਸਾਡੀ ਮੁਕਤੀ ਹੋਣੀ ਹੈ। ਜੋ ਅੱਜ ਇਲਾਕਾ ਪੱਧਰੀ ਧਰਨਾ ਐਸਡੀਐਮ ਦਫ਼ਤਰ ਦੀਨਾਨਗਰ ਮੂਹਰੇ ਦਿੱਤਾ ਗਿਆ, ਇਸ ਤੋਂ ਅਗਲੀ ਕੜੀ ਵਜੋਂ, ਇਸੇ ਕੜੀ ਵਜੋਂ ਜੋ ਇਲਾਕਾ ਪੱਧਰੀ ਧਰਨਾ 20 ਨਵੰਬਰ ਨੂੰ ਗੁਰਦਾਸਪੁਰ ਦਿੱਤਾ ਜਾ ਰਿਹਾ, ਉਹਦੀਆਂ ਵੀ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ। ਤੇ ਇਹਦੇ ਨਾਲ ਹੀ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਕਿ ਆਓ ਸੰਘਰਸ਼ਾਂ ਦੇ ਰਾਹ ਪਈਏ, ਤਦ ਹੀ ਸਾਡੀ ਮੁਕਤੀ ਹੋਣੀ ਹੈ।
ਦੇਖੋ।